ਅੰਗੁਸ਼ਟ ਧਾਰ। ਜਿਸ ਪਰਮੇਸ਼ਰ ਦਾ ਕਹਿੰਦੇ ਕ੍ਰਿਸ਼ਨ ਰੂਪ ਵਿੱਚ ਚਰਨਾਂ ਦਾ ਅੰਗੁਸ਼ਟ ਅੰਗੂਠਾ ਧਾਰ ਕੇ ਰੱਖਣ ਕਰਕੇ ਕੁਬਜਾ ਕੁੱਬੇ ਲੱਕ ਵਾਲੇ ਕੰਸ ਦੀ ਮਾਲਣ ਦੀ ਵੀ ਉਧਾਰ ਹੋ ਗਿਆ, ਉਹ ਵੀ ਤਰ ਗਈ। ਕੁਬਜਾ ਉਦਰੀ ਅੰਗੁਸ਼ਟ ਧਾਰ। ਹੁਣ ਦੂਸਰੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰ, ਤੀਸਰੇ ਪਦ ਦੇ ਵਿੱਚ ਦੂਸਰੀ ਪੰਕਤੀ ਵਿੱਚ ਇਹ ਕੁਬਜਾ ਦੀ ਉਦਰੀ ਉਹਦੀ ਗੱਲ ਕਰਦੇ ਨੇ। ਕੁਬਜਾ ਉਦਰੀ, ਕੁਬਜਾ ਕੁੱਬੇ ਲੱਕ ਵਾਲੀ, ਕਹਿੰਦੇ ਉਹਦਾ ਵੀ ਉਧਾਰ ਹੋ ਗਿਆ। ਇਹ ਦਸਮ ਗ੍ਰੰਥ ਦੇ ਵਿੱਚ ਵੀ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਆਵਤ ਅਗਰ ਮਿਲ ਕੁਬਜਾ, ਹਰ ਕੋ ਤਿਨ ਸੁੰਦਰ ਰੂਪ ਨਿਹਾਰਿਓ। ਗੰਧ ਲਈ ਨਿਰਪਲਾਵਨ ਕੋ, ਸੋ ਲਗਾਉ ਹਉ ਜਾਂ ਮਨ ਵੀਚ ਵਿਚਾਰਿਓ। ਪ੍ਰੀਤ ਲਖੀ ਹਰ ਸੰਗ ਲਗੀ ਹਮਰੇ, ਤਬ ਹੀ ਇਹ ਭਾਂਤ ਉਚਾਰਿਓ। ਲਿਆਵੋ ਲਿਆਵੋ ਲਿਆ ਲਾਵੋ ਹਰ ਰੀ ਹਮ ਕੋ, ਕਬ ਨ ਜਸ ਤਾ ਸ਼ਬ ਕੋ ਇਮ ਸਾਰਿਓ। ਜਦੁਰਾਏ ਕੋ ਆਸਮਾਨ ਤ੍ਰਿਆ ਨਿਰਪ ਕੋ, ਇਹ ਚੰਦਨ ਦੇਹ ਲਗਾਇਓ। ਇਸੇ ਤਰ੍ਹਾਂ ਫਰਮਾਨ ਕੀਤਾ, ਸਵਈਆ ਸੈਮਕ ਰੂਪ ਨਿਹਾਰਤ ਕੀ ਕਬ ਸਿਆਮ ਮਨੈ ਅਤ ਹੀ ਸੁਖ ਪਾਇਓ। ਜਾ ਕੋ ਨਾ ਅੰਤ ਲਖਿਓ ਬ੍ਰਹਮਾ ਕਰ ਕੈ, ਮਨ ਪ੍ਰੇਮ ਕਈ ਦਿਨ ਗਾਇਓ। ਭਾਗ ਬੜੇ ਇਹ ਮਾਲਨ ਕੇ ਹਰ ਕੇ ਤਨ ਕਉ, ਜਿਨ ਹਾਥ ਛੁਹਾਇਓ। ਸਵਈਆ ਹਰ ਕੇ ਇਕ ਧਰਿਓ ਪਗ ਪਾਇਨ ਪੈ, ਹਰ ਹਾਥ ਸੋ ਹਾਥ ਗਹਿ ਕੁਬਜਾ ਕੋ। ਸੀਧੀ ਕਰੀ ਕੁਬਰੀ ਕੋ ਸੋ, ਇਤਨੋ ਬਲ ਹੈ ਜਗ ਮੈਂ ਕਹੋ ਕਾ ਕੋ। ਦਸਮ ਗ੍ਰੰਥ ਦੇ ਇਹ ਬਚਨ ਨੇ ਪਾਤਸ਼ਾਹ ਮਹਾਰਾਜ ਨੇ ਕਿ ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਮਾਮੇ ਰਾਜੇ ਕੰਸ ਦੀ ਇੱਕ ਦਾਸੀ, ਜਿਸ ਦਾ ਰੂਪ ਰੰਗ ਬਹੁਤ ਭੈੜਾ ਸੀ ਤੇ ਲੱਕ ਤੋਂ ਵੀ ਕੁੱਬੀ ਸੀਗੀ, ਜਿਸ ਕਰਕੇ ਉਹਦਾ ਨਾਮ ਕੁਬਜਾ ਮਾਲਣ ਪੈ ਗਿਆ ਸੀ, ਮਾਲਣੀ ਸੀ। ਕੁਬਜਾ ਉਹਦਾ ਕੁੱਬੇ ਲੱਕ ਵਾਲੀ ਨਾਮ ਪੈ ਗਿਆ। ਇਹ ਕੁਬਜਾ ਰਾਜੇ ਕੰਸ ਵਾਸਤੇ ਹਰ ਰੋਜ਼ ਫੁੱਲਾਂ ਦੀ ਮਾਲਾ ਤਿਆਰ ਕਰਕੇ ਦਿੰਦੀ ਸੀ। ਉਸ ਨੂੰ ਚੰਦਨ ਦੇ ਕੇਸਰ ਆਦਿ ਲੇਪਨ ਕਰਿਆ ਕਰਦੀ ਸੀ, ਇਹਦੀ ਇਹੀ ਸੇਵਾ ਸੀ। ਜਿਸ ਸਮੇਂ ਕ੍ਰਿਸ਼ਨ ਭਗਵਾਨ ਜੀ ਕੰਸ ਦਾ ਬੁਲਾਵਾ ਤੇ ਅਕਰੂਰ ਦੇ ਨਾਲ ਮਥੁਰਾ ਗਏ, ਤਾਂ ਬਾਜ਼ਾਰ ਵਿੱਚ ਕੁਬਜਾ ਸ੍ਰੀ ਕ੍ਰਿਸ਼ਨ ਜੀ ਦੇ ਸਰੂਪ ਨੂੰ ਵੇਖ ਕਰਕੇ ਮੋਹਿਤ ਹੋ ਗਈ। ਉਹਦੇ ਮਨ ਵਿੱਚ ਫੁਰਨਾ ਆਇਆ ਕਿ ਇਹ ਮਾਲਾ ਮੈਂ ਕੰਸ ਦੇ ਕੋਲ ਲੈ ਕਰਕੇ ਜਾਣ ਦੀ ਥਾਂ ਇਸ ਸਿਆਮ ਸਲੋਨੇ ਦੇ ਗਲ ਵਿੱਚ ਪਾ ਦਿੰਦੀ ਹਾਂ।
ਚੰਦਨ ਦੇ ਸਰੀਰ ਉੱਪਰ ਲਗਾ ਦਿੰਦੀ ਹਾਂ। ਕਹਿਤਾ ਚੰਦਨ ਇਸ ਦੇ ਸਰੀਰ ਉੱਪਰ ਲਗਾ ਦਿੰਦੀ ਹਾਂ, ਇਹਨਾਂ ਦੇ ਗਲ 'ਚ ਹੀ ਮਾਲਾ ਪਾ ਦਿੰਦੀ ਹਾਂ। ਸੋਚ ਕਰਕੇ ਕੁਬਜਾ ਨੇ ਫੁੱਲਾਂ ਦੀ ਮਾਲਾ ਭਗਵਾਨ ਕ੍ਰਿਸ਼ਨ ਦੇ ਗਲ ਵਿੱਚ ਪਾ ਦਿੱਤੀ। ਬੜੇ ਪ੍ਰੇਮ ਨਾਲ ਚੰਦਨ ਤੇ ਕੇਸਰ ਦਾ ਲੇਪ ਮਲਿਆ, ਜਿੱਦਾਂ ਹੁਣ ਅਤਰ ਹੁੰਦਾ ਨਾ, ਅਤਰ, ਪਰਫਿਊਮ ਅਤਰ, ਇੱਦਾਂ ਅਤਰ ਲਾ ਦਿੱਤਾ। ਜਦੋਂ ਭਗਵਾਨ ਕ੍ਰਿਸ਼ਨ ਜੀ ਨੇ ਉਹਦੇ ਸ਼ਰਧਾ ਭਾਵ ਤੋਂ ਪ੍ਰਸੰਨ ਹੋ ਕਰਕੇ ਇਹਦੇ ਪੈਰਾਂ ਉੱਪਰ ਆਪਣਾ ਚਰਨ ਰੱਖ ਕਰਕੇ ਇਹਦੀ ਬਾਹਾਂ ਆਪਣੇ ਹੱਥ ਵਿੱਚ ਲੈ ਕਰਕੇ ਇਸ ਨੂੰ ਉੱਪਰ ਵੱਲ ਖਿੱਚਿਆ, ਜਿਸ ਕਰਕੇ ਇਹਦਾ ਸਾਰਾ ਕੁੱਬਾਪਣ ਦੂਰ ਹੋ ਗਿਆ। ਫਿਰ ਇਸ ਨੂੰ ਪ੍ਰੇਮਾ ਭਗਤੀ ਵਿੱਚ ਲਾ ਕਰਕੇ ਭਗਵਾਨ ਨੇ ਬੈਕੁੰਠ ਪਹੁੰਚਾਇਆ। ਇਸ ਪ੍ਰਕਾਰ ਰੂਪ ਤੋਂ ਹੀਣੀ ਮਾਲਣ ਕੁਬਜਾ ਦਾ ਉਧਾਰ ਹੋ ਗਿਆ। ਉਹਦੀ ਪ੍ਰਥਾਏ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਕੁਬਜਾ ਉਦਰੀ ਅਗੁਸ਼ਟ ਧਾਰ, ਕਹਿੰਦੇ ਕੁਬਜਾ ਦਾ ਵੀ ਉਧਾਰ ਹੋ ਗਿਆ ਜਦੋਂ ਉਹਨੇ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਉਹ ਫੁੱਲਾਂ ਦੀ ਮਾਲਾ ਜਿਹੜੀ ਸੀ ਨਾ, ਬੜੀ ਸੁੰਦਰ ਮਾਲਾ, ਉਹ ਕ੍ਰਿਸ਼ਨ ਜੀ ਦੇ ਗਲ ਦੇ ਵਿੱਚ ਪਾ ਦਿੱਤੀ ਤੇ ਉਹਨਾਂ ਨੂੰ ਸੁੰਦਰ ਅਤਰ ਲਾਉਣਾ ਕੀਤਾ, ਖੁਸ਼ਬੂ ਵਾਲਾ, ਤੇ ਉਹ ਪ੍ਰਸੰਨ ਹੋ ਗਏ। ਉਹਨਾਂ ਦੇਖਿਆ ਵੀ ਸ਼ਰਧਾ ਤੇ ਇਹਦੀ ਬੜੀ ਹੈ, ਇਹਦੀ ਭਾਵਨਾ ਤੇ ਬੜੀ ਹੈ, ਪਰ ਇਹਦਾ ਸਰੀਰ ਦੇ ਵਿੱਚ ਨੁਕਸ ਆ, ਸਰੀਰ ਇਹਦਾ ਕੁੱਬਾ ਆ। ਤੇ ਉਹਨਾਂ ਨੇ ਫਿਰ ਉਹਦਾ ਵੀ ਉਧਾਰ ਕਰ ਦਿੱਤਾ, ਉਹਦਾ ਕੁੱਬ ਕੱਢਣਾ ਕੀਤਾ, ਕੁੱਬ ਕੱਢ ਦਿੱਤਾ। ਕੁੱਬ ਕੱਢ ਕਰਕੇ ਉਹਨੂੰ ਕਿਹਾ ਫਿਰ ਪਰਮੇਸ਼ਰ ਦਾ ਨਾਮ ਜਪਿਆ ਕਰ, ਪਰਮੇਸ਼ਰ ਦੇ ਨਾਮ ਦੇ ਨਾਲ ਜੋੜ ਦਿੱਤਾ, ਪਰਮੇਸ਼ਰ ਦੇ ਨਾਮ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਨਾਮ ਦੇ ਨਾਲ ਜੋੜਨਾ ਕੀਤਾ, ਰਾਮ ਦੇ ਨਾਲ। ਇਹ ਸਾਰੇ ਨਾਮ ਪਰਮੇਸ਼ਰ ਦੇ ਨੇ। ਕੁਬਜਾ ਉਦਰੀ ਅੰਗੁਸ਼ਟ ਧਾਰ, ਉਸ ਕੁਬਜਾ ਦਾ ਵੀ, ਕੁੱਬੇ ਲੱਕ ਵਾਲੀ ਦਾ ਵੀ ਉਧਾਰ ਕਰ ਦਿੱਤਾ। ਇਹ ਪਾਤਸ਼ਾਹ ਦੱਸ ਰਹੇ ਨੇ ਗੁਰਬਾਣੀ ਦੇ ਅੰਦਰ ਵੀ ਕਿੰਨਾ ਕਿੰਨਾ ਦਾ ਉਧਾਰ ਹੋਇਆ। ਇਹ ਪ੍ਰਾਣੀ ਮਾਤਰ ਨੂੰ ਸਮਝਾ ਰਹੇ ਨੇ ਉਦਾਹਰਨਾਂ ਦੇ ਦੇ ਕਰਕੇ ਕਿ ਸਤਿਗੁਰੂ ਜੀ ਕਿ ਸੁਣੋ ਕਿ ਇਹਦਾ ਉਧਾਰ ਹੋ ਗਿਆ, ਇਹਦਾ ਉਧਾਰ ਹੋ ਗਿਆ। ਸਾਖੀਆਂ ਦਾ ਭਾਵ ਕਿ ਉਸ ਤੋਂ ਅਸੀਂ ਇਹ ਕੇਵਲ ਕੰਨ ਰਸ ਨਹੀਂ ਹੈ ਵੀ ਕੰਨ ਤੋਂ ਸੁਣ ਲਈ ਮੁੜ ਕੇ ਭੁੱਲ ਗਏ। ਸਾਖੀ ਸੁਣਨ ਦਾ ਭਾਵ ਹੁੰਦਾ ਵੀ ਉਹਦਾ ਉਧਾਰ ਹੋ ਗਿਆ ਤੇ ਮੇਰਾ ਕਿਉਂ ਨਾ ਹੋਵੇਗਾ। ਜੇ ਅਸੀਂ ਵੀ ਨਾਮ ਜਪੀਏ, ਪਰਮੇਸ਼ਰ ਦੀ ਆਰਾਧਨਾ ਕਰੀਏ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰੀਏ, ਭਲੇ ਦੇ ਕਰਮ ਕਰੀਏ, ਦਸਾਂ ਨੌਹਾਂ ਦੀ ਕਿਰਤ ਕਰੀਏ, ਅੰਮ੍ਰਿਤ ਵੇਲਾ ਸੰਭਾਲੀਏ, ਤੇ ਸਾਡਾ ਵੀ ਉਧਾਰ ਹੋਵੇਗਾ ਨਾ। ਜੇ ਸ਼ਿਕਾਰੀ ਦਾ ਉਧਾਰ ਹੋ ਸਕਦਾ, ਸਾਡਾ ਨਹੀਂ ਹੋ ਸਕਦਾ? ਜੇ ਉਸ ਕੁਬਜਾ ਦਾ, ਕੁੱਬੇ ਲੱਕ ਵਾਲੀ ਦਾ ਉਧਾਰ ਕਰ ਦਿੱਤਾ, ਉਹਦਾ ਕੁੱਬ ਕੱਢ ਦਿੱਤਾ, ਤੇ ਸਾਡੀਆਂ ਛੋਟੀਆਂ ਛੋਟੀਆਂ ਬਿਮਾਰੀਆਂ ਜਿਹੜੀਆਂ ਇਹ ਕੀ ਹੈ? ਪਰਮੇਸ਼ਰ ਦਾ ਨਾਮ ਜਪੀਏ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ, ਸਾਰੇ ਸੁੱਖਾਂ ਦੀ, ਸਾਰਾ ਕੁਝ ਹੀ ਮਿਲ ਜਾਂਦਾ। ਇਹ ਤੇ ਗੱਲ ਹੀ ਬੜੀ ਛੋਟੀ ਜਿਹੀ ਆ, ਛੋਟੀਆਂ ਛੋਟੀਆਂ ਬਿਮਾਰੀਆਂ ਸਰੀਰਾਂ ਦੀਆਂ, ਇੱਥੇ ਤੇ ਵੱਡੇ ਵੱਡੇ ਜਿਹੜੇ ਆ ਅੰਦਰ ਦੀਆਂ ਜਿਹੜੀਆਂ ਬਹੁਤੀਆਂ ਵੱਡੀਆਂ ਬਿਮਾਰੀਆਂ ਅੰਦਰ ਦੀਆਂ ਲੱਗੀਆਂ ਹੋਈਆਂ ਨੇ, ਜਦੋਂ ਉਹਨਾਂ ਦਾ ਉਧਾਰ ਹੋ ਗਿਆ ਤੇ ਸਰੀਰਕ ਬਿਮਾਰੀਆਂ ਤੇ ਆਪੇ ਠੀਕ ਹੋ ਜਾਂਦੀਆਂ ਮਾੜੀਆਂ ਮੋਟੀਆਂ, ਤੇ ਬਹੁਤੀ ਵੱਡੀ ਕੋਈ ਗੱਲ ਨਹੀਂ ਆ। ਹਿਰਦਾ ਸ਼ੁੱਧ ਰਵੇ, ਹਿਰਦਾ ਜਿਹੜਾ ਤੰਦਰੁਸਤ ਰਵੇ, ਅੰਦਰੋਂ ਜਿਹੜਾ ਆ ਆਤਮਾ ਤੰਦਰੁਸਤ ਹੋਵੇ, ਉਹ ਕਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚੀ ਰਵੇ। ਇਹ ਹਿਰਦਾ ਅੰਦਰ ਆਤਮਾ ਤੰਦਰੁਸਤ ਤੇ ਫਿਰ ਨਾਲ ਸਰੀਰ ਵੀ ਤੰਦਰੁਸਤ ਹੋ ਜਾਂਦਾ। ਇਹ ਪਾਤਸ਼ਾਹ ਤਾਂ ਸਮਝਾ ਰਹੇ ਨੇ ਉਦਾਹਰਨਾਂ ਦੇ ਕਰਕੇ ਵੀ ਉਹਦਾ ਉਧਾਰ ਹੋ ਗਿਆ, ਇਹਦਾ ਉਧਾਰ ਹੋ ਗਿਆ। ਦੱਸ ਰਹੇ ਨੇ ਪਾਤਸ਼ਾਹ ਕਿ ਤੁਸੀਂ ਵੀ ਇਹ ਪ੍ਰਾਣੀ ਮਾਤਰ, ਤੁਸੀਂ ਵੀ ਪਰਮੇਸ਼ਰ ਦਾ ਨਾਮ ਜਪੋ, ਭਲੇ ਦੇ ਕਰਮ ਕਰੋ ਤੇ ਤੁਹਾਡਾ ਵੀ ਉਧਾਰ ਹੋ ਜਾਵੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸਮੱਤ ਬਖਸ਼ਿਸ਼ ਕਰਨ ਜੀ। ਆਓ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ। ਤੀਸਰੇ ਪਦ ਦੀਆਂ ਦੋ ਪੰਕਤੀਆਂ ਦੀ ਜਿਹੜੀ ਹੈ ਕਥਾ ਵਿਚਾਰ ਹੋਈ ਹੈ, ਦੋ ਪੰਕਤੀਆਂ ਬਾਕੀ ਰਹਿੰਦੀਆਂ ਨੇ। ਆਓ ਇਹ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਬਦਕ ਉਧਾਰਿਓ ਖਮ ਪਰਹਾਰ, ਕੁਬਜਾ ਉਦਰੀ ਅੰਗੁਸ਼ਟ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।